ਹਾਂਜੀ, ਕੀ ਹਾਲ ਆ ਦੋਸਤੋ? Ghangas vlogs ਤੇ ਤੁਹਾਡਾ ਇੱਕ ਵਾਰੀ ਫੇਰ ਸਵਾਗਤ ਆ। ਦੇਖੋ, ਮੌਸਮ ਠੰਡਾ ਹੋ ਗਿਆ, ਸਾਰੇ ਅਸੀਂ ਬੈਠੇ ਆ ਬਾਹਰੇ।
ਦੇ ਰਹੀ ਆ, ਦੇ ਰਹੀ ਆ ਸਾਈਕਲ।
ਆ ਸਾਈਕਲ ਹੀ ਪਿੱਛੇ ਕਲੇਸ਼ ਹੋ ਰਿਹਾ ਇਹਦਾ। ਮਣੀ, ਦੇ ਦੇ ਪੁੱਤ, ਥੋੜਾ ਟਾਈਮ ਦੇ ਦੇ।
ਥੋੜਾ ਟਾਈਮ ਦੇ ਦੇ।
ਆ ਮੰਮੀ ਬੈਠੇ ਨੇ। ਕੀ ਹੋ ਗਿਆ? ਰੋਣਾ ਨਹੀਂ।
ਤੁਸੀਂ ਇੱਥੇ ਆ ਜਾਓ। ਜਾਓ ਪੁੱਤ।
ਬਦਲ ਲਓ ਪੁੱਤ, ਬਦਲ ਲਓ ਸਾਈਕਲ।
ਮਗਰ ਬਹਿ ਜਾ ਤੂੰ, ਮਗਰ।
ਇਹ ਸਾਈਕਲੀਆਂ ਪਿੱਛੇ ਕਲੇਸ਼ ਹੋ ਰਿਹਾ ਹੈਗਾ।
ਸਾਈਕਲ ਪਿੱਛੇ ਹੋ ਗਈ ਲੜਾਈ ਇਹਨਾਂ ਦੀ।
ਕੋਈ ਨਾ ਪੁੱਤ, ਪਹਿਲਾਂ ਤੂੰ ਚਲਾ ਲੈ, ਫਿਰ ਇਹ ਚਲਾ ਲੂ। 2 ਮਿੰਟ ਲਈ।
ਦੇ ਦੇ, ਦੇ ਦੇ, ਦੇ ਦੇ, ਤੂੰ ਦੇ ਦੇ।
ਅਰਸ਼, 2 ਮਿੰਟ ਦੇ ਦੇ ਪੁੱਤ, ਫਿਰ ਲੈ ਲਈਂ ਤੂੰ।
ਫੇਰ ਲੈ ਲਈਂ, ਉਹ ਦੇਖੋ ਕਿੰਨਾ ਰੋ ਰਿਹਾ ਮਣੀ। ਆ ਲੈ।
ਲਓ ਜੀ, ਉਹ ਰੋਣ ਲੱਗ ਗਿਆ, ਇਹ ਕਹਿੰਦਾ ਮੈਂ ਨਹੀਂ ਦਿੰਦਾ। ਅਰਸ਼, 2 ਮਿੰਟ ਚਲਾ ਕੇ ਪੁੱਤ ਫਿਰ ਮਣੀ ਨੂੰ ਦੇ ਦੀਂ, ਚੰਗਾ? ਉਹ ਵੀਰਾ ਛੋਟਾ ਰੋਂਦਾਗਾ।
ਦੱਸ ਕੀ ਲੈਣਾ, ਕੀ ਲੈਣਾ ਦੱਸ।
ਕੀ ਲੈਣਾ ਦੱਸ, ਦੱਸ ਦੇ।
ਕੀ ਲੈਣਾ ਦੱਸ।
ਸਾਈਕਲ ਹੀ ਲੈਣੀ ਆ।
ਸਾਈਕਲ ਲੈਣੀ ਪਾਪਾ ਨੂੰ।
ਪਤਾ ਨਹੀਂ, ਉਹ ਤਾਂ ਹੋਰ ਹੀ ਕਹਿੰਦੀ ਸੀ।
ਦੇਖੀ ਆਇਆ ਨਹੀਂ ਹੈ।
ਮੈਨੂੰ ਤਾਂ ਕਹਿੰਦੀ ਮੈਂ ਤੈਨੂੰ ਭੇਜੀ ਆ, ਮੈਂ ਦੇਖੀ ਨਹੀਂ ਹੈਗੀ।
ਅਰਸ਼, ਉਰਾਂ ਨੂੰ ਲਿਆਓ ਪੁੱਤ, ਉਰਾਂ ਨੂੰ, ਵੀਡੀਓ ਬਣ ਰਹੀ ਆ ਤੁਹਾਡੀ ਵਲੌਗ 'ਚ, ਵਲੌਗ ਪਾਵਾਂਗੇ ਅੱਜ। ਦਿਖਾਈਂ ਕਿਹੜੇ? ਓ ਯਾਰ, ਵਲੌਗ ਵਲੂਗ ਬਣਾਇਆ ਕਰੋ। ਕੌਣ ਹੈਗਾ ਇਹ? ਅੱਛਾ, ਹਾਂ।
ਕੌਣ ਕਿੱਥੇ ਹੈ?
ਮਣੀ ਪੁੱਤ, ਗੱਲ ਸੁਣ, ਕੀ ਲੈਣਾ, ਕੀ ਲੈਣਾ? ਨਵੀਂ ਲੈ ਦਾਂਗੇ ਤੈਨੂੰ। ਉਹ ਜਿੱਦੀ ਆਨਸਰ ਦੇ ਇਹਨੂੰ। ਦੇ ਦੇ ਪੁੱਤ, ਦੇ ਦੇ, ਦੇ ਦੇ ਇਹਨੂੰ। ਤੂੰ ਨਾ ਚਾਂਟੇ ਖਾ ਲਈਂ ਮੈਥੋਂ ਵਿੱਚ।
ਕੀ ਆ? ਓਏ, ਹਰੇ ਗੱਲ ਨਹੀਂ ਬੋਲੂਗਾ। ਅੱਜ ਮੈਨੂੰ ਨਾਲੇ ਗੋਲ ਗੱਪੇ ਖਵਾ ਦੀਂ।
ਇੱਕ ਦੋਸਤੋ, ਆਹ ਨਾ ਪਾਪਾ ਨੂੰ ਬਹੁਤ ਸ਼ੌਂਕ ਆ, ਅਮਰੂਦ ਦੇ ਬੂਟੇ ਲਿਆਂਦੇ ਸੀਗੇ। ਇੱਕ ਤਾਂ ਇਹ ਵਾਲਾ ਬੂਟਾ ਹੈਗਾ, ਇਹਨੂੰ ਆਪਾਂ ਛਾਂ ਕੀਤੀ ਹੈਗੀ ਹਰਾ ਕੱਪੜਾ ਪਾ ਕੇ। ਤੇ ਇੱਕ ਤੁਹਾਨੂੰ ਮੈਂ ਦਿਖਾਉਣਾ ਦੂਜਾ ਬੂਟਾ ਆਹ ਸੀਗਾ। ਦੋ ਬੂਟੇ ਲਿਆ ਕੇ ਲਾਏ ਸੀ ਡੈਡੀ ਨੇ। ਇਹ ਦੇਖਦੇ ਆ ਅੱਗੇ ਕਿਵੇਂ ਫਲ ਦਿੰਦੇ ਨੇਗੇ, ਕੀ ਗੱਲਬਾਤ ਆ। ਤੇ ਹੈ ਕਾਫੀ ਕੋਸਟਲੀ ਨੇ, ਵਧੀਆ ਬੂਟੇ ਨੇਗੇ। ਸੋ ਆ ਮੈਂ ਤੁਹਾਨੂੰ ਦਿਖਾਉਣਾ ਇੱਕ, ਨੂਰ ਇੱਧਰ ਹੋ ਪੁੱਤ। ਇੱਕ ਇਹ ਨਿੰਬੂਆਂ ਦਾ ਬੂਟਾ ਲਿਆ ਕੇ ਲਾਇਆ ਸੀਗਾ। ਇਹ ਬਹੁਤ ਵਧੀਆ ਤੇ ਨਿੰਬੂ ਲੱਗਦੇ ਨੇਗੇ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਸੋ ਟਮਾਟਰ ਵਗੈਰਾ।
ਸੋ ਤੁਹਾਨੂੰ ਆਪਾਂ ਡੇਲੀ ਵਲੌਗ 'ਚ ਸਾਰਾ ਕੁਝ ਦੱਸਿਆ ਕਰਾਂਗੇ। ਸੋ ਆਪਣੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਓ, Ghangas vlogs ਨੂੰ। ਆਪਾਂ ਡੇਲੀ ਅਪਡੇਟ ਤੁਹਾਨੂੰ ਦਿਆ ਕਰਾਂਗੇ। ਸੋ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਦੋਸਤੋ। ਧੰਨਵਾਦ ਜੀ। ਨੂਰ ਪੁੱਤ, ਨਾ ਨਾ ਨਾ, ਇਹ ਬਹੁਤ ਮਹਿੰਗੇ ਨੇ, ਪਾਪਾ ਗਾਲਾਂ ਦੇਣਗੇ ਤੈਨੂੰ, ਨਾ ਰਹਿਣ ਦੇ, ਇਹ ਖਰਾਬ ਹੋ ਜਾਣਗੇ। ਨਹੀਂ ਯਾਰ, ਤੁਸੀਂ ਪਹਿਲਾਂ ਪੱਟ ਤੋੜਤੇ, ਇਹ ਦੋ ਤਿੰਨ ਬੂਟੇ ਪਹਿਲਾਂ ਖਰਾਬ ਕਰਤੇ, ਇਹ ਕੰਮ ਨਹੀਂ ਕਰਨਾ। ਕੋਈ ਨਾ ਕੋਈ ਨਾ, ਆਈ ਨਹੀਂ ਕਰਨਾ ਪੁੱਤ, ਇਹ ਚੰਗਾ ਅਮਰੂਦ ਲੱਗਣਗੇ ਤੇ।
ਫਿਰ ਉਹ ਟਮਾਟਰ ਵੀ ਤਾਂ ਇਹਨਾਂ ਨੇ ਤੋੜੇ ਸੀ, ਇਹਨਾਂ ਨੂੰ ਤਾਂ ਕੁਛ ਕਿਹਾ ਨਹੀਂ।
ਕੋਈ ਨਾ ਕੋਈ ਨਾ, ਇੱਧਰ ਖੇਡੋ ਆ ਕੇ ਸਾਰੇ ਬੱਚਿਆਂ ਦੇ ਸਾਈਕਲੀਆਂ ਨਾਲ, ਆ ਜਾਓ।
ਟਮਾਟਰ ਵੀ ਲੱਗੇ ਹੋਏ।